ਰਾਈਟ now ਮੈਂ ਤੁਹਾਨੂੰ ਇੱਕ ਇਕਰਾਰਨਾਮੇ ਤੇ ਲੈ ਕੇ ਆਉਣਾ ਚਾਹੁੰਦਾ ਵਾਂ। ਅਗਰ ਤੁਸੀਂ ਆਪਣੀ ਜ਼ਿੰਦਗੀ ਨੂੰ ਬਦਲਦਾ ਹੋਇਆ ਵੇਖਣਾ ਚਾਹੁੰਦੇ ਹੋ, ਚਾਹੁੰਦੇ ਹੋ ਤੁਹਾਡੀਆਂ ਪੀੜ੍ਹੀਆਂ ਤੱਕਰ ਬਦਲਾਅ ਹੋ ਜਾਏ, ਤੇ ਅੱਜ ਕੱਲਾ ਇਹ ਡਿਸੀਜਨ ਲੈਣਾ ਹੈ, ਕੱਲਾ ਫੈਸਲਾ ਕਰਨਾ ਹੈ ਕਿ Philip Joshua ਦਾ ਪਰਮੇਸ਼ਰ ਸਾਡਾ ਪਰਮੇਸ਼ਰ ਹੋਏਗਾ। That is all. ਤੁਹਾਡੀਆਂ ਪੀੜ੍ਹੀਆਂ ਬਦਲਣਗੀਆਂ ਯਿਸੂ ਮਸੀਹ ਦੇ ਨਾਮ ਦੇ, ਤੁਹਾਡੀਆਂ ਸਟੋਰੀਆਂ ਬਦਲਣਗੀਆਂ ਯਿਸੂ ਮਸੀਹ ਦੇ ਨਾਮ ਦੇ।
ਆਮੀਨ।
ਜਨਰੇਸ਼ਨ, ਪੀੜ੍ਹੀਆਂ, ਹੋਣ ਵਾਲੇ ਬੱਚੇ, ਦੋਹਤਰੇ, ਪੋਤਰੇ ਆਸ਼ੀਸ਼ ਵਾਲੇ, ਬਰਕਤ ਵਾਲੇ ਬਣ ਜਾਣਗੇ।
ਆਮੀਨ।
ਕਿਉਂਕਿ Philip Joshua ਡੈਡ ਮੁਰਦੇ ਪਰਮੇਸ਼ਰ ਦੀ ਭਗਤੀ ਨਹੀਂ ਕਰਦਾ, ਉਹ ਉਸ ਦੀ ਭਗਤੀ ਕਰਦਾ ਆ ਜਿਹੜਾ ਸੱਚਾ ਤੇ ਜੀਵਤ ਪਰਮੇਸ਼ਰ ਹੈ।
ਆਮੀਨ।
ਉਹ ਉਸ ਦੇ ਅੱਗੇ ਝੁਕਦਾ ਆ ਜਿਸ ਨੇ ਆਸਮਾਨ ਬਣਾਇਆ, ਜਿਸ ਨੇ ਪ੍ਰਿਥਵੀ ਬਣਾਈ।
ਆਮੀਨ।
ਉਹ ਉਸ ਪਰਮੇਸ਼ਰ ਦੇ ਅੱਗੇ ਝੁਕਦਾ ਆ ਜਿਨੇ ਤੁਹਾਨੂੰ ਤੇ ਮੈਨੂੰ ਬਣਾਇਆ।
ਆਮੀਨ।
ਉਹ ਰਾਜਿਆਂ ਦਾ ਰਾਜਾ ਤੇ ਪ੍ਰਭੂਆਂ ਦਾ ਪ੍ਰਭੂ ਹੈ।
ਆਮੀਨ।
ਜੇਕਰ ਤੁਸੀਂ ਅੱਜ ਫੈਸਲਾ ਲਵੋ ਕਿ ਅੱਜ ਅਸੀਂ ਉਹੀ ਪ੍ਰਭੂ ਨੂੰ ਮੰਨਣਾ ਹੈ, ਉਹਦੀ ਭਗਤੀ ਕਰਨੀ ਹੈ, ਤੁਹਾਡੀ ਲਾਈਫ ਸਟੋਰੀ ਬਦਲ ਚੁੱਕੀ ਹੈ ਯਿਸੂ ਮਸੀਹ ਦੇ ਨਾਮ ਦੇ। ਤੁਹਾਡੇ ਹਾਲਾਤ ਬਦਲ ਚੁੱਕੇ ਨੇ ਯਿਸੂ ਮਸੀਹ ਦੇ ਨਾਮ। ਤੁਹਾਡੀਆਂ ਪੀੜ੍ਹੀਆਂ ਤੱਕ ਸੁਧਾਰ ਹੋ ਚੁੱਕਿਆ ਹੈ ਯਿਸੂ ਮਸੀਹ ਦੇ ਨਾਮ। ਆਮੀਨ। ਵੱਡਾ ਤੇ ਹੋਏਗਾ ਯਿਸੂ ਮਸੀਹ ਦੇ ਨਾਮ ਦੇ। ਕਿਸੇ ਨੂੰ ਸਮਝ ਆ ਰਹੀ ਕਿ ਨਹੀਂ ਆ ਰਹੀ? ਕਿਸੇ ਨੂੰ ਸਮਝ ਆ ਰਹੀ ਹੈ? ਸਾਰਾ ਵਚਨ ਸਮਝ ਆਏ ਨਾ ਆਏ, ਲੇਕਿਨ ਇੱਕ ਫੈਸਲਾ ਕਰਕੇ ਜਾਣਾ, ਸਾਡਾ ਪਰਮੇਸ਼ਰ Philip Joshua ਦਾ ਪਰਮੇਸ਼ਰ ਹੋਵੇਗਾ। That is all. ਆਮੀਨ। ਸਾਰੇ ਸਮਝ ਰਹੇ ਹੋ? ਹੁਣ ਇੱਕ ਆਇਤ ਪੜੋ, ਵਿਵਸਥਾ ਸਾਰ ਉਸ ਦਾ ਤੇਈ ਅਧਿਆਇ, ਉਸ ਦੀ ਤਿੰਨ ਆਇਤ ਜਲਦੀ ਦੇ ਨਾਲ ਪੜੋ। ਜਲਦੀ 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 ਦੇ ਨਾਲ। ਜਿੰਨਾ ਜ਼ਿਆਦਾ ਜਲਦੀ ਪੜੋਗੇ, ਸਮਝੋਗੇ, ਉਨੀ ਜ਼ਿਆਦਾ ਜਲਦੀ ਮੈਂ ਖਤਮ ਕਰਾਂਗਾ। ਵਿਵਸਥਾ ਸਾਰ ਉਸ ਦਾ ਤੇਈ ਅਧਿਆਇ, ਉਸ ਦੀ ਤਿੰਨ ਆਇਤ ਪੜ੍ਹੀਏ ਜਲਦੀ ਦੇ ਨਾਲ।
ਕੋਈ ਅਮੋਨੀ, ਕੋਈ ਮੋਆਬੀ,
ਹਾਂ। ਕੋਈ ਅਮੋਨੀ ਅਤੇ ਕੋਈ, ਉੱਚੀ ਆਵਾਜ਼ ਬੋਲੋ, ਮੁਆਬੀ। ਮੁਆਬੀ ਦਾ ਮਤਲਬ ਜਿਹੜੇ ਮੁਆਬ ਦੇ ਵਿੱਚ ਰਹਿਣ ਵਾਲੇ ਸੀ ਲੋਕ। ਲਿਖਿਆ ਵਚਨ ਦੇ ਵਿੱਚ ਕੋਈ ਅਮੋਨੀ ਨਾ ਕੋਈ ਮੁਆਬੀ। ਅੱਗੇ ਪੜ੍ਹੀਏ।
ਯਹੋਵਾ ਦੀ ਸਭਾ ਵਿੱਚ ਨਾ ਵੜੇ।
ਹਾਂ, ਪਰਮੇਸ਼ਰ ਦੀ ਸਤਸੰਗ ਦੇ ਵਿੱਚ, ਯਹੋਵਾ ਦੇ ਭਵਨ ਦੇ ਵਿੱਚ, ਪ੍ਰਭੂ ਦੇ ਘਰ ਦੇ ਵਿੱਚ ਪਰਮੇਸ਼ਰ ਨੇ ਕਿਹਾ ਉਹ ਨਾ ਵੜੇ। ਹੈਲੋ, ਸਮਝ ਆ ਰਹੀ? ਹੈਲੋ, ਸਾਨੂੰ ਸਮਝ ਆ ਰਹੀ ਕਿ ਨਹੀਂ? ਸਮਝ ਆਈ ਕਿਸੇ ਨੂੰ? ਪਰਮੇਸ਼ਰ ਨੇ ਕੀ ਕਿਹਾ ਕਿ ਮੁਆਬੀ ਲੋਕ, ਮੁਆਬ ਦੇਸ਼ ਦੇ ਵਿੱਚ ਰਹਿਣ ਵਾਲੇ ਲੋਕ ਕਦੇ ਵੀ ਪ੍ਰਭੂ ਦੀ ਸੰਗਤ ਦੇ ਵਿੱਚ ਨਾ ਵੜਨ। ਅੱਗੇ ਪੜ੍ਹੀਏ।
ਸਗੋਂ ਉਹਨਾਂ ਵਿੱਚੋਂ ਕੋਈ ਵੀ ਦਸਵੀਂ ਪੀੜ੍ਹੀ ਤੀਕ ਸਦਾ ਲਈ ਯਹੋਵਾ ਦੀ ਸਭਾ ਵਿੱਚ ਨਾ ਵੜੇ।
ਇੱਥੋਂ ਤੱਕ, ਦਸਵੀਂ ਪੀੜ੍ਹੀ ਤੱਕ ਤੇ ਸਦਾ ਵੀ ਲਿਖਿਆ ਨਾ, ਸਦਾ ਦੇ ਲਈ ਮੁਆਬੀ ਲਿਖਿਆ ਪ੍ਰਭੂ ਦੇ ਘਰ ਦੇ ਵਿੱਚ ਨਾ ਵੜਨ।
ਤੇ ਰੂਥ ਕੌਣ ਸੀ? ਹਾਂ, ਉੱਚੀ ਬੋਲੋ, ਰੂਥ ਕੌਣ ਸੀ? ਮੁਆਬੀ। ਤੇ ਮੁਆਬੀਆਂ ਨੂੰ ਪ੍ਰਭੂ ਨੇ ਕੀ ਕਿਹਾ ਸੀ? ਹਾਂ, ਮੁਆਬੀਆਂ ਨੂੰ ਸਰਾਪ ਮਿਲਿਆ ਹੋਇਆ ਸੀ। ਕੰਨ ਖੋਲ ਕੇ ਧਿਆਨ ਦੇ ਨਾਲ ਸੁਣ ਲਓ, ਜਿਹੜੇ ਮੁਆਬੀ ਲੋਕ ਸੀ, ਮੁਆਬ ਦੇਸ਼ ਦੇ ਵਿੱਚ ਰਹਿਣ ਵਾਲੇ ਲੋਕ ਸੀ, ਉਹਨਾਂ ਨੂੰ ਸਰਾਪ ਮਿਲਿਆ ਸੀ ਕਿ ਇਹ ਲੋਕ ਮੇਰੀ ਕਦੇ ਵੀ ਬੰਦਗੀ ਨਾ ਕਰਨ। ਸਰਾਪਿਤ ਲੋਕ ਸੀ। ਕੌਣ?
ਮੁਆਬੀ।
ਉੱਚੀ ਬੋਲੋ, ਮੁਆਬੀ। ਲੇਕਿਨ ਉਹਨਾਂ ਦੇ ਵਿੱਚੋਂ, ਉਸ ਦੇਸ਼ ਦੇ ਵਿੱਚੋਂ ਜਿਹੜੀ ਰੂਥ ਸੀ, ਉਸ ਦੀ ਮੈਰਿਜ, ਉਸ ਦਾ ਵਿਆਹ ਪਹਿਲਾਂ, ਸਾਰੇ ਸਮਝ ਰਹੇ ਹੋ, ਜਿਹੜਾ ਇੱਕ ਯਹੂਦਾ ਕੌਮ ਦੇ ਵਿੱਚੋਂ ਬੰਦਗੀ ਵਾਲਾ ਲੜਕਾ ਸੀ, ਉਹਦਾ ਵਿਆਹ ਉਹਦੇ ਨਾਲ ਹੋਇਆ ਸੀ। ਸਮਝ ਆ ਗਈ ਕਿ ਨਹੀਂ ਆ ਗਈ? ਤੇ ਉਹਦੀ ਸੱਸ, ਮੈਨੂੰ ਦੱਸੋ ਹੁਣ, ਬੰਦਗੀ ਵਾਲੀ ਸੀ ਕਿ ਮੂਰਤੀ ਪੂਜਕ ਸੀ ਰੂਥ ਦੀ? ਹਾਂ, ਉੱਚੀ ਬੋਲੋ, ਉੱਚੀ ਵੰਨ ਬੋਲੋ। ਬੰਦਗੀ ਵਾਲੀ। ਉਹ ਬੰਦਗੀ ਨਹੀਂ ਸੀ ਕਰਦੀ, ਉਹ ਮੁਆਬਨ ਸੀ, ਜਿਨ੍ਹਾਂ ਨੂੰ ਪ੍ਰਭੂ ਨੇ ਸਰਾਪ ਦਿੱਤਾ ਸੀ ਕਿ ਇਹਨਾਂ ਬੰਦਗੀ ਨਹੀਂ ਕਰਨੀ। ਲੇਕਿਨ ਜਦੋਂ ਉਸ ਦਾ ਵਿਆਹ ਬੰਦਗੀ ਵਾਲੇ ਦੇ ਨਾਲ ਹੋ ਗਿਆ, ਉਹਦੀ ਸੱਸ ਬੰਦਗੀ ਵਾਲ ਬਣ, ਸੌਰੀ, ਨੂੰਹ ਬੰਦਗੀ ਵਾਲੀ ਬਣ ਗਈ। ਸਮਝ ਆ ਰਹੀ ਹੈ ਕਿ ਨਹੀਂ? ਲੇਕਿਨ ਹੁਣ ਧਿਆਨ ਦੇਣਾ, ਹੁਣ ਹੋਇਆ ਕੀ? ਜਦੋਂ ਉਹਦੇ ਘਰ ਵਾਲਾ ਮਰ ਗਿਆ, ਉਹਦਾ ਹਸਬੰਡ ਮਰ ਗਿਆ ਰੂਥ ਦਾ, ਉਹਨੇ ਵਾਪਿਸ ਆਪਣੇ ਘਰ ਦੇ ਵਿੱਚ ਜਾਣਾ ਹੈ। ਕਿੰਨੇ? ਉਹਦੀ ਸੱਸ ਨੇ। ਸਾਰੇ ਸਮਝ ਰਹੇ ਹੋ? ਬੈਤਲਹਮ ਦੇ ਵਿੱਚ। ਧਿਆਨ ਦੇ ਨਾਲ ਸਿੱਖਣਾ, ਮੈਂ ਬਹੁਤ ਡੀਪ ਜਾ ਕੇ ਤੁਹਾਨੂੰ ਸਮਝਾਉਣ ਲੱਗਾ ਵਾਂ, ਜੇਕਰ ਤੁਹਾਡੀ ਸਮਝ ਖੁੱਲ ਜਾਏ। ਹੁਣ ਧਿਆਨ ਦਿਓ, ਰੂਥ ਨੂੰ ਉਸ ਦੀ ਸੱਸ ਨੇ ਕਿਹਾ ਕਿ ਤੂੰ ਮੁਆਬ ਦੇ ਵਿੱਚ ਰਹਿ, ਮੇਰੇ ਨਾਲ ਨਾ ਜਾ। ਹੈਲੋ, ਕੀ ਕਿਹਾ? ਮੁਆਬ ਦੇ ਵਿੱਚ ਰਹਿ, ਮੇਰੇ ਨਾਲ ਨਾ ਜਾ। ਜਿਸ ਦਾ ਸਿੰਪਲ ਮਤਲਬ ਕਿ ਤੂੰ ਆਪਦੇ ਦੇਵੀ ਦੇਵਤਿਆਂ ਦੀ ਭਗਤੀ ਪੂਜਾ ਕਰਨੀ ਸ਼ੁਰੂ ਕਰ, ਮੇਰੇ ਨਾਲ ਨਾ ਚੱਲ, ਕਿਉਂਕਿ ਮੇਰੇ ਕੋਲੇ ਹੋਰ ਕੋਈ ਮੁੰਡਾ ਨਹੀਂ ਜਿਹਦਾ ਮੈਂ ਤੇ ਕੀ ਕਹ ਲੋ ਕਿ ਵਿਆਹ ਕਰ ਦਵਾਂ। ਆਪਣੇ ਦੇਸ਼ ਦੇ ਵਿੱਚ ਰਹਿ, ਲੇਕਿਨ ਮੈਂ ਵਾਪਸ ਜਾ ਰਹੀ। ਲੇਕਿਨ ਰੂਥ ਨੇ ਇੱਕ ਸਟਰੋਂਗ ਡਿਸੀਜਨ ਬਣਾ ਲਿਆ। ਉਹ ਸਟਰੋਂਗ ਡਿਸੀਜਨ ਨੇ, ਮੈਂ ਤੁਹਾਨੂੰ ਦੱਸਣਾ ਚਾਹਣਾ ਵਾਂ, ਰੂਥ ਦਾ ਸਾਰਾ ਫਿਊਚਰ ਸਮਾਂ ਬਦਲ ਦਿੱਤਾ। ਕੋਈ ਆਮੀਨ ਕਹਿ ਸਕਦਾ? ਕੋਈ ਆਮੀਨ ਕਹਿ ਸਕਦਾ? ਉਹ ਸਟਰੋਂਗ ਡਿਸੀਜਨ ਕੀ ਸੀ? ਪੱਕਾ ਫੈਸਲਾ ਕੀ ਸੀ ਰੂਥ ਦਾ, ਜਿੰਨੇ ਉਹਦੀ ਸਾਰੀ ਜ਼ਿੰਦਗੀ ਨੂੰ, ਸਾਰੇ ਫਿਊਚਰ ਨੂੰ ਬਦਲ ਦਿੱਤਾ? ਕੀ ਸੀ ਉਹਦਾ ਪੱਕਾ ਫੈਸਲਾ?
ਇਹ ਨਹੀਂ ਸੀ ਕਿ ਸੱਸ ਦੇ ਨਾਲ ਵਾਪਸ ਆਏ, ਇਹ ਨਹੀਂ ਸੀ। Very good. ਸਭ ਤੋਂ ਬੈਸਟ ਫੈਸਲਾ ਜਿਹੜਾ ਪ੍ਰਭੂ ਦੀਆਂ ਨਜ਼ਰਾਂ ਦੇ ਵਿੱਚ ਪ੍ਰਭੂ ਨੂੰ ਪਸੰਦ ਆਇਆ, ਉਹਨੇ ਆਪਣੀ ਸੱਸ ਨੂੰ ਕਿਹਾ, ਜਿਹੜਾ ਤੇਰਾ ਯਹੋਵਾ, ਜਿਹੜਾ ਤੇਰਾ ਪਰਮੇਸ਼ਰ ਹੈ, ਜਿਹਦੀ ਤੂੰ ਪੂਜਾ ਕਰਦੀ, ਜਿਹਦੇ ਅੱਗੇ ਤੂੰ ਝੁਕਦੀ ਏ, ਉਹ ਮੇਰਾ ਪਰਮੇਸ਼ਰ ਹੋਏਗਾ। ਉੱਚੀ ਆਵਾਜ਼ ਬੋਲੀਏ ਆਮੀਨ। ਉੱਚੀ ਆਵਾਜ਼ ਬੋਲੀਏ ਆਮੀਨ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਉਹਨੇ ਇਹ ਸਟਰੋਂਗ ਫੈਸਲਾ ਲੈ ਲਿਆ ਕਿ ਜਿਹੜਾ ਤੇਰਾ ਪਰਮੇਸ਼ਰ ਉਹ ਮੇਰਾ ਪਰਮੇਸ਼ਰ ਹੋਏਗਾ, ਜਿਹਦੀ ਤੂੰ ਬੰਦਗੀ ਕਰਦੀ ਉਹਦੀ ਮੈਂ ਬੰਦਗੀ ਕਰਦਾ, ਮੈਂ ਆਪਣੇ ਮੂਰਤੀਆਂ ਨੂੰ ਛੱਡਿਆ। ਆਮੀਨ। ਮੈਂ ਜਿਹੜੀਆਂ ਕਬਰਾਂ ਦੀ ਪੂਜਾ ਕਰਦੀ ਸੀ ਛੱਡਿਆ, ਜਿਨ੍ਹਾਂ ਦੇ ਅੱਗੇ ਝੁਕਦੀ ਸੀ ਉਹ ਛੱਡਿਆ, ਲੇਕਿਨ ਅੱਜ ਤੋਂ ਬਾਅਦ ਓਨਲੀ ਉਹ ਪਰਮੇਸ਼ਰ ਦੀ ਮੈਂ ਪੂਜਾ ਕਰਾਂਗੀ ਜਿਹਦੀ ਤੂੰ ਕਰਦੀ। ਤੇ ਉਹ ਕਿਹੜੇ ਪਰਮੇਸ਼ਰ ਦੀ ਪੂਜਾ ਕਰਦੀ ਸੀ? ਯਹੋਵਾ ਪਰਮੇਸ਼ਰ। ਇੱਕੋ ਇੱਕ ਪਰਮੇਸ਼ਰ ਸੀ ਜਿਹਦੇ ਅੱਗੇ ਉਹ ਝੁਕਦੀ ਸੀ, ਜਿਹਦੇ ਅੱਗੇ ਮੱਥਾ ਟੇਕਦੀ, ਜਿਹਦੀ ਆਰਾਧਨਾ ਕਰਦੀ, ਉਹ ਸੱਚਾ ਤੇ ਜੀਵਤ ਪਰਮੇਸ਼ਰ ਸੀ। ਅੱਜ ਰਾਈਟ now ਮੈਂ ਤੁਹਾਨੂੰ ਇੱਕ ਇਕਰਾਰਨਾਮੇ ਤੇ ਲੈ ਕੇ ਆਉਣਾ ਚਾਹੁੰਦਾ ਵਾਂ। ਅਗਰ ਤੁਸੀਂ ਆਪਣੀ ਜ਼ਿੰਦਗੀ ਨੂੰ ਬਦਲਦਾ ਹੋਇਆ ਵੇਖਣਾ ਚਾਹੁੰਦੇ ਹੋ, ਚਾਹੁੰਦੇ ਹੋ ਤੁਹਾਡੀਆਂ ਪੀੜ੍ਹੀਆਂ ਤੱਕਰ ਬਦਲਾਅ ਹੋ ਜਾਏ, ਤੇ ਅੱਜ ਕੱਲਾ ਇਹ ਡਿਸੀਜਨ ਲੈਣਾ ਹੈ, ਕੱਲਾ ਫੈਸਲਾ ਕਰਨਾ ਹੈ ਕਿ ਫਿਲਿਪ ਯਹੋਸ਼ੂਆ ਦਾ ਪਰਮੇਸ਼ਰ ਸਾਡਾ ਪਰਮੇਸ਼ਰ ਹੋਏਗਾ। That is all. ਤੁਹਾਡੀਆਂ ਪੀੜ੍ਹੀਆਂ ਬਦਲਣਗੀਆਂ ਯਿਸੂ ਮਸੀਹ ਦੇ ਨਾਮ ਦੇ, ਤੁਹਾਡੀਆਂ ਸਟੋਰੀਆਂ ਬਦਲਣਗੀਆਂ ਯਿਸੂ ਮਸੀਹ ਦੇ ਨਾਮ ਦੇ।
ਆਮੀਨ।
ਜਨਰੇਸ਼ਨ, ਪੀੜ੍ਹੀਆਂ, ਹੋਣ ਵਾਲੇ ਬੱਚੇ, ਦੋਹਤਰੇ, ਪੋਤਰੇ ਆਸ਼ੀਸ਼ ਵਾਲੇ, ਬਰਕਤ ਵਾਲੇ ਬਣ ਜਾਣਗੇ।
ਆਮੀਨ।
ਕਿਉਂਕਿ ਫਿਲਿਪ ਯਹੋਸ਼ੂਆ ਡੈਡ ਮੁਰਦੇ ਪਰਮੇਸ਼ਰ ਦੀ ਭਗਤੀ ਨਹੀਂ ਕਰਦਾ, ਉਹ ਉਸ ਦੀ ਭਗਤੀ ਕਰਦਾ ਆ ਜਿਹੜਾ ਸੱਚਾ ਤੇ ਜੀਵਤ ਪਰਮੇਸ਼ਰ ਹੈ।
ਆਮੀਨ।
ਉਹ ਉਸ ਦੇ ਅੱਗੇ ਝੁਕਦਾ ਆ ਜਿਸ ਨੇ ਆਸਮਾਨ ਬਣਾਇਆ, ਜਿਸ ਨੇ ਪ੍ਰਿਥਵੀ ਬਣਾਈ।
ਆਮੀਨ।
ਉਹ ਉਸ ਪਰਮੇਸ਼ਰ ਦੇ ਅੱਗੇ ਝੁਕਦਾ ਆ ਜਿਹਨੇ ਤੁਹਾਨੂੰ ਤੇ ਮੈਨੂੰ ਬਣਾਇਆ।
ਆਮੀਨ।
ਉਹ ਰਾਜਿਆਂ ਦਾ ਰਾਜਾ ਤੇ ਪ੍ਰਭੂਆਂ ਦਾ ਪ੍ਰਭੂ ਹੈ।
ਆਮੀਨ।
ਜੇਕਰ ਤੁਸੀਂ ਅੱਜ ਫੈਸਲਾ ਲੈ ਲਵੋ ਕਿ ਅੱਜ ਅਸੀਂ ਉਹੀ ਪ੍ਰਭੂ ਨੂੰ ਮੰਨਣਾ ਹੈ, ਉਹਦੀ ਭਗਤੀ ਕਰਨੀ ਹੈ, ਤੁਹਾਡੀ ਲਾਈਫ ਸਟੋਰੀ ਬਦਲ ਚੁੱਕੀ ਹੈ ਯਿਸੂ ਮਸੀਹ ਦੇ ਨਾਮ ਵਿੱਚ। ਤੁਹਾਡੇ ਹਾਲਾਤ ਬਦਲ ਚੁੱਕੇ ਨੇ ਯਿਸੂ ਮਸੀਹ ਦੇ ਨਾਮ। ਤੁਹਾਡੀਆਂ ਪੀੜ੍ਹੀਆਂ ਤੱਕ ਸੁਧਾਰ ਹੋ ਚੁੱਕਿਆ ਹੈ ਯਿਸੂ ਮਸੀਹ ਦੇ ਨਾਮ। ਆਮੀਨ ਵੱਡਾ ਤੇ ਹੋਏਗਾ ਯਿਸੂ ਮਸੀਹ ਦੇ ਨਾਮ ਵਿੱਚ। ਕਿਸੇ ਨੂੰ ਸਮਝ ਆ ਰਹੀ ਕਿ ਨਹੀਂ ਆ ਰਹੀ? ਕਿਸੇ ਨੂੰ ਸਮਝ ਆ ਰਹੀ ਹੈ? ਸਾਰਾ ਵਚਨ ਸਮਝ ਆਏ ਨਾ ਆਏ, ਲੇਕਿਨ ਇੱਕ ਫੈਸਲਾ ਕਰਕੇ ਜਾਣਾ, ਸਾਡਾ ਪਰਮੇਸ਼ਰ ਫਿਲਿਪ ਯੋਸ਼ੂਆ ਦਾ ਪਰਮੇਸ਼ਰ ਹੋਵੇਗਾ। That is all. ਆਮੀਨ। ਸਾਰੇ ਸਮਝ ਰਹੇ ਹੋ? ਨੋ ਮੈਟਰ ਅੱਜ ਤੁਸੀਂ ਨੋ ਹੋ, ਨੋ ਮੈਟਰ ਤੁਸੀਂ ਸੱਸ ਹੋ, ਨੋ ਮੈਟਰ ਤੁਹਾਡਾ ਵਿਆਹ ਵੀ ਨਹੀਂ ਹੋਇਆ, ਕਿਹੜੇ ਵੀ ਹੋ, ਲੇਕਿਨ ਅੱਜ ਮੇਰੇ ਨਾਲ ਫੈਸਲਾ ਕਰਨਾ ਹੈ, ਮਰੀਏ ਜੀਵੀਏ ਸਾਡਾ ਪਰਮੇਸ਼ਰ ਇੱਕੋ ਹੀ ਹੋਵੇਗਾ। That's all.
ਰੂਥ ਨੇ ਇਹ ਸਟਰੋਂਗ ਫੈਸਲਾ ਕਰ ਲਿਆ। ਬਸ ਉਹਨੂੰ ਨਹੀਂ ਸੀ ਪਤਾ ਫਿਊਚਰ ਦੇ ਵਿੱਚ ਕੀ ਹੋਣ ਵਾਲਾ ਹੈ। ਕੋਈ ਸਮਝ ਰਿਹਾ? ਉਹਨੂੰ ਨਹੀਂ ਪਤਾ ਭਵਿੱਖ ਦੇ ਵਿੱਚ ਕੀ ਹੋਣ ਵਾਲਾ ਹੈ, ਭਵਿੱਖ ਦੇ ਵਿੱਚ ਕੀ ਵਾਪਰਨ ਵਾਲਾ ਹੈ, ਲੇਕਿਨ ਉਹਨੇ ਸਟਰੋਂਗ ਫੈਸਲਾ ਕਰ ਲਿਆ, ਮੇਰੀ ਸੱਸ ਦਾ ਪਰਮੇਸ਼ਰ ਮੇਰਾ ਪਰਮੇਸ਼ਰ ਹੋਏਗਾ। ਤੇ ਮੈਂ ਤੁਹਾਨੂੰ ਬਹੁਤ ਗਹਿਰੀ ਗੱਲ ਦੱਸਣ ਲੱਗਾ ਵਾਂ, ਕੋਈ ਨਹੀਂ ਦੱਸੇਗਾ, ਯਾਦ ਰੱਖ ਲੈਣਾ, ਯਾਦ ਰੱਖ ਲੈਣਾ। ਤੇ ਪ੍ਰਭੂ ਨੇ ਵੀ ਫੈਸਲਾ ਕਰ ਲਿਆ, ਜੇ ਰੂਥ ਤੂੰ ਇਹ ਫੈਸਲਾ ਕੀਤਾ ਹੈ ਕਿ ਮੇਰੀ ਸੱਸ ਦਾ ਪਰਮੇਸ਼ਵਰ ਮੇਰਾ ਹੋਏਗਾ, ਤੇ ਪ੍ਰਭੂ ਨੇ ਕਿਹਾ ਮੇਰਾ ਵੀ ਫੈਸਲਾ ਇਹ ਹੈ ਅੱਜ ਕਿ ਜਦੋਂ ਮੈਂ ਯੀਸ਼ੂ ਨੂੰ ਘੱਲਾਂਗਾ, ਤੇਰੀ ਪੀੜ੍ਹੀ ਦੇ ਵਿੱਚੋਂ ਘੱਲਾਂਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉੱਚੀ ਆਵਾਜ਼ ਵਿੱਚ ਬੋਲੀਏ ਆਮੀਨ, ਉੱਚੀ ਆਵਾਜ਼ ਵਿੱਚ ਬੋਲੀਏ ਆਮੀਨ। ਜਦੋਂ ਪ੍ਰਭੂ ਨੇ ਵੀ ਫੈਸਲਾ ਕੀਤਾ, ਉਹਨੇ ਯੀਸ਼ੂ ਮਸੀਹ ਨੂੰ, ਮੱਤੀ ਦੀ ਅੰਜੀਲ ਇੱਕ ਅਧਿਆਇ ਦੇ ਵਿੱਚ ਜਦੋਂ ਤੁਸੀਂ ਜੀਨੀਓਲੋਜੀ ਪੜ੍ਹੋਗੇ ਤੇ ਉੱਥੇ ਲਿਖਿਆ ਆ ਕਿ ਪ੍ਰਭੂ ਯੀਸ਼ੂ ਮਸੀਹ ਰੂਥ ਦੀ ਪੀੜ੍ਹੀ ਦੇ ਵਿੱਚੋਂ ਪੈਦਾ ਹੋ ਗਿਆ। ਇਸ ਕਰਕੇ ਕਿਉਂਕਿ ਉਹਨੇ ਫੈਸਲਾ ਕਰ ਲਿਆ ਸੀ ਕਿ ਮੇਰਾ ਪਰਮੇਸ਼ਰ ਸੱਚਾ ਤੇ ਜਿਉਂਦਾ ਪਰਮੇਸ਼ਰ ਹੋਏਗਾ। ਜੇ ਤੁਹਾਡਾ ਆਮੀਨ ਵੱਡਾ ਤੇ ਤੁਹਾਡੀ ਬਰਕਤ ਵੱਡੀ ਹੈ ਯੀਸ਼ੂ ਮਸੀਹ ਦੇ ਨਾਮ ਨਾਲ। ਕਿਸੇ ਨੂੰ ਸਮਝ ਆ ਰਹੀ ਹੈ? ਰੂਥ ਨੂੰ ਸਮਾਲ ਨਹੀਂ ਸਮਝਣਾ। ਰੂਥ ਪ੍ਰਭੂ ਯੀਸ਼ੂ ਮਸੀਹ ਦੀ ਪੀੜ੍ਹੀ ਦੇ ਵਿੱਚੋਂ ਆ ਗਈ, ਜਿਸ ਦੀ ਪੀੜ੍ਹੀ ਦੇ ਵਿੱਚੋਂ ਪ੍ਰਭੂ ਨੇ ਫੈਸਲਾ ਕਰ ਲਿਆ ਕਿ ਅਗਰ ਮੈਂ ਦੁਨੀਆ ਦੇ ਵਿੱਚ ਭੇਜਣਾ ਯੀਸ਼ੂ ਮਸੀਹ ਨੂੰ ਤੇ ਰੂਥ ਦੀ ਪੀੜ੍ਹੀ ਦੇ ਵਿੱਚੋਂ ਭੇਜਾਂ। ਕਿਸੇ ਨੂੰ ਸਮਝ ਆ ਰਹੀ ਹੈ? ਪੜੋ ਮੱਤੀ ਦੀ ਅੰਜੀਲ ਇੱਕ ਅਧਿਆਇ ਉਸ ਦੀ ਉਸ ਦੀ ਪੰਜ ਆਇਤ, ਜਲਦੀ ਦੇ ਨਾਲ ਪੜ੍ਹੀਏ। ਮੱਤੀ ਦੀ ਅੰਜੀਲ ਇੱਕ ਅਧਿਆਇ ਉਸ ਦੀ ਪੰਜ ਆਇਤ, ਮੈਥਿਊ ਇੱਕ ਪੰਜ, ਮੈਥਿਊ ਇੱਕ ਪੰਜ। ਮੱਤੀ ਦੀ ਅੰਜੀਲ ਇੱਕ ਦੀ ਪੰਜ ਆਇਤ ਪੜ੍ਹੀਏ ਜਲਦੀ ਦੇ ਨਾਲ।
ਅਤੇ ਸਲਮੋਨ ਤੋਂ ਬੋਅਜ਼ ਰਹਾਬ ਦੀ ਕੁੱਖੋਂ ਜੰਮਿਆ।
ਓਕੇ, ਇੱਥੇ ਜੀਨੀਓਲੋਜੀ ਪ੍ਰਭੂ ਯਿਸੂ ਦੀ ਲਿਖੀ ਗਈ ਹੈ। ਕਿਹੜੀ ਜੀਨੀਓਲੋਜੀ ਦੇ ਵਿੱਚੋਂ ਯਿਸੂ ਮਸੀਹ ਆਏ, ਕਿਹੜੀਆਂ ਪੀੜ੍ਹੀਆਂ ਦੇ ਵਿੱਚੋਂ ਯਿਸੂ ਮਸੀਹ ਆਏ? ਲਿਖਿਆ ਆ, ਨਾਮ ਤਾਂ ਬਹੁਤ ਲਿਖੇ ਹੋਏ ਨੇ, ਲੇਕਿਨ ਉਹਨਾਂ ਦੇ ਵਿੱਚੋਂ ਆਪਾਂ ਸਿਰਫ ਰੂਥ ਦੇ ਬਾਰੇ ਪੜ੍ਹ ਰਹੇ ਹਾਂ। ਲਿਖਿਆ ਸਲਮੋਨ ਤੋਂ ਬੋਆਜ ਰਹਾਬ ਦੀ ਕੁੱਖੋਂ ਜੰਮਿਆ ਅਤੇ ਬੋਆਜ ਤੋਂ ਓਦੇਮ ਰੂਥ ਦੀ ਕੁੱਖੋਂ ਜੰਮਿਆ ਅਤੇ ਓਬੇਦ ਤੋਂ ਯੱਸੀ ਜੰਮਿਆ। ਸਾਰੇ ਸਮਝੇ? ਜਦੋਂ ਤੁਸੀਂ ਇਹ ਜੀਨੀਓਲੋਜੀ ਪੜ੍ਹੋਗੇ ਨਾ, ਰੂਥ ਤੋਂ ਉਹ ਜੰਮਿਆ, ਉਹਦੇ ਤੋਂ ਉਹ ਜੰਮਿਆ, ਉਹਦੇ ਤੋਂ ਉਹ ਜੰਮਿਆ, ਲਾਸਟ ਆਓਗੇ ਮਰੀਅਮ ਤੋਂ ਯਿਸੂ ਮਸੀਹ ਜੰਮਿਆ। ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਮੇਰੀਆਂ ਭੈਣਾਂ, ਪਲੀਜ਼ ਕੰਨ ਖੋਲ੍ਹ ਕੇ ਸੁਣ ਲਵੋ। ਤੁਸੀਂ ਸੋਚ ਨਹੀਂ ਸਕਦੇ। ਜੇਕਰ ਤੁਸੀਂ ਯਿਸੂ ਮਸੀਹ ਨੂੰ ਕਦੇ ਨਾ ਛੱਡੋ, ਕਦੇ ਨਾ ਤਿਆਗੋ, ਤੁਹਾਨੂੰ ਨਹੀਂ ਪਤਾ ਲੱਗ ਸਕਦਾ ਕਿ ਤੁਹਾਡੀ ਪੀੜ੍ਹੀ ਕਿੱਥੋਂ ਤੱਕ ਬਲੈਸ ਹੋ ਸਕਦੀ ਹੈ, ਜੋ ਕਦੇ ਤੁਸੀਂ ਆਪਣੀ ਲਾਈਫ ਦੇ ਵਿੱਚ ਸੋਚਿਆ ਨਹੀਂ।
ਤੇ ਮੈਂ ਪ੍ਰੋਫੇਸਾਈ ਕਰਦਾ ਵਾਂ, ਤੁਹਾਡੀਆਂ ਪੀੜ੍ਹੀਆਂ ਉਹਨਾਂ ਬਰਕਤਾਂ ਨੂੰ ਪ੍ਰਾਪਤ ਕਰਨ ਜੋ ਤੁਸੀਂ ਸੋਚੀਆਂ ਨਹੀਂ ਯੀਸ਼ੂ ਮਸੀਹ ਦੇ ਨਾਮ ਵਿੱਚ। ਓਨਲੀ ਇੱਕ ਗੱਲ ਦੇ ਕਰਕੇ, ਕਿਉਂਕਿ ਅੱਜ ਤੁਸੀਂ ਸੱਚੇ ਤੇ ਜੀਵਤ ਪ੍ਰਭੂ ਨੂੰ ਕਬੂਲ ਕਰ ਲਿਆ। ਉੱਚੀ ਆਵਾਜ਼ ਬੋਲੀਏ ਆਮੀਨ। ਉੱਚੀ ਆਵਾਜ਼ ਵਿੱਚ ਬੋਲੀਏ ਆਮੀਨ। ਕੋਈ ਸਿੱਖ ਰਿਹਾ ਕਿ ਨਹੀਂ ਸਿੱਖ ਰਿਹਾ? ਤੁਸੀਂ ਸਟੋਰੀ ਸੁਣ ਰਹੇ ਸੀ, ਵਚਨ ਸੁਣ ਰਹੇ ਸੀ, ਲੇਕਿਨ you know strong decision ਦੇ ਲਈ ਅੱਜ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹਾਂ, ਲਾਈਫ ਦੇ ਵਿੱਚ, ਮੇਰੀ ਲਾਈਫ ਦੇ ਵਿੱਚ ਬੜਾ ਕੁਝ ਹੁੰਦਾ ਹੈ, ਇਹ ਹੋ ਗਿਆ, ਉਹ ਹੋ ਗਿਆ, ਉਹ ਹੋ ਗਿਆ, ਲੇਕਿਨ ਕਦੇ ਪਰਮੇਸ਼ਵਰ ਨਹੀਂ ਬਦਲਿਆ, ਕਦੇ ਪਰਮੇਸ਼ਵਰ ਨਹੀਂ ਬਦਲਿਆ। ਧੁੱਪ ਚੜ੍ਹ ਗਈ ਹੈ, ਛਾਂ ਵੀ ਆਏਗੀ ਕਿ ਨਹੀਂ ਆਏਗੀ? ਬੋਲੋ, ਛਾਂ ਨੇ ਚਲੀ ਜਾਣਾ ਹੈ, ਕਿ ਕੱਲ੍ਹ ਹਨੇਰਾ ਵੀ ਆਏਗਾ ਕਿ ਨਹੀਂ ਆਏਗਾ? ਹਨੇਰੇ ਤੋਂ ਬਾਅਦ ਫਿਰ ਸੂਰਜ ਚੜ੍ਹੇਗਾ। ਇਸੇ ਤਰ੍ਹਾਂ ਲਾਈਫ ਦੇ ਵਿੱਚ ਸਭ ਕੁਝ ਚੱਲਦਾ ਰਹਿਣਾ, ਆਉਂਦਾ ਰਹਿਣਾ, ਚੱਲਦਾ ਰਹਿਣਾ, ਆਉਂਦਾ ਰਹਿਣਾ, ਲੇਕਿਨ ਯਾਦ ਰੱਖ ਲੈਣਾ, ਲਾਈਫ ਵਿੱਚ, ਜ਼ਿੰਦਗੀ ਦੇ ਵਿੱਚ ਆਪਣੇ ਬੱਚਿਆਂ ਨੂੰ ਵੀ, ਆਪਣੀਆਂ ਪੀੜ੍ਹੀਆਂ ਨੂੰ ਵੀ ਸਿਖਾ ਦੇਣਾ ਹੈ ਕਿ ਪਰਮੇਸ਼ਵਰ ਨਹੀਂ ਬਦਲਦਾ। ਸਾਰੇ ਸਮਝ ਰਹੇ? ਪਰਮੇਸ਼ਵਰ ਨਹੀਂ ਬਦਲਣਾ, ਆਪਣੇ ਬੱਚਿਆਂ ਨੂੰ ਵੀ ਸਿਖਾ ਦੇਣਾ ਤੇ ਤੁਹਾਨੂੰ ਉਹ ਬਰਕਤਾਂ, ਤੁਹਾਨੂੰ ਉਹ ਆਸ਼ੀਸ਼ਾਂ ਦੇ ਦੇਗਾ ਜੋ ਤੁਸੀਂ ਕਦੇ ਸੋਚਿਆ ਨਹੀਂ, ਇਮੇਜਿਨ ਨਹੀਂ ਕੀਤੀ। ਉੱਚੀ ਆਵਾਜ਼ ਬੋਲੀ ਆਮੀਨ। ਆਮੀਨ। ਰੂਥ ਵਿਚਾਰੀ ਭਟਕਦੀ ਪਈ ਸੀ, ਹਸਬੰਡ ਮਰ ਗਿਆ ਆ, ਖਾਣ ਦੇ ਲਈ ਖਾਣਾ ਨਹੀਂ ਹੈ, ਭਟਕ ਰਹੀ ਹੈ, ਬੋਆਜ ਦੇ ਖੇਤ ਦੇ ਵਿੱਚ ਜਾ ਕੇ ਖਾਣਾ ਚੁਗਲ ਚੁਗ ਰਹੀ ਹੈ। ਸਾਰੇ ਸਮਝ? ਲੇਕਿਨ ਜਦੋਂ ਉਹ ਸਟਰੋਂਗ ਡਿਸੀਜਨ ਦੇ ਨਾਲ ਸੀ ਕਿ ਮੇਰਾ ਰੱਬ ਇੱਕ ਹੀ ਰਹਿਣਾ, ਬਸ ਮੇਰਾ ਰੱਬ ਇੱਕ ਹੀ ਰਹਿਣਾ, ਮੇਰਾ ਪ੍ਰਭੂ ਇੱਕ ਹੀ ਰਹਿਣਾ ਹੈ। ਉੱਚੀ ਆਵਾਜ਼ ਬੋਲੀਏ ਆਮੀਨ। ਆਮੀਨ। ਉੱਚੀ ਆਵਾਜ਼ ਵਿੱਚ ਬੋਲੋ ਆਮੀਨ। ਉਹ ਸਟਰੋਂਗ ਡਿਸੀਜਨ ਨੇ ਉਹਨਾਂ ਦੇ ਜਨਰੇਸ਼ਨ, ਪੀੜ੍ਹੀਆਂ ਨੂੰ ਬਦਲ ਦਿੱਤਾ। ਆਮੀਨ। ਉੱਚੀ ਆਵਾਜ਼ ਬੋਲੀਏ ਆਮੀਨ। ਸਾਰੇ ਸਿੱਖ ਰਹੇ ਹੋ ਕਿ ਨਹੀਂ ਸਿੱਖ ਰਹੇ? ਤੇ ਮੈਂ ਤੁਹਾਨੂੰ ਦੱਸਣਾ, ਅੱਜ ਸਟਰੋਂਗ ਡਿਸੀਜਨ ਤੁਹਾਡਾ ਹੋਣਾ ਚਾਹੀਦਾ।
Thank you for watching this video. Subscribe this YouTube channel to receive more blessings.